ਸਤਿ ਸ਼੍ਰੀ ਅਕਾਲ ਮੰਮੀ ਜੀ। ਹੋਰ ਠੀਕ ਠਾਕ? ਹਾਂ, ਵਧੀਆ ਵਧੀਆ। ਉਹ ਨਹੀਂ, ਜੀ ਜੂ ਕੀ ਲਾਉਣਾ ਸੀ, ਮੰਮੀ ਨਹੀਂ ਸੀ ਠੀਕ ਆ ਤੇ ਮੈਂ ਜਾਣਾ ਹੀ ਸੀ। ਹਾਂਜੀ ਹਾਂਜੀ। ਨਹੀਂ, ਕੋਈ ਨਹੀਂ, ਆ ਹੀ ਜਾਣਾ ਵਾ। ਠੀਕ ਹੈ ਠੀਕ ਹੈ। ਉਹ ਮੰਮੀ ਕਹਿਣ ਡੇ ਸੀ ਮੈਂ ਆਪੇ ਛੱਡ ਆਵਾਂਗੀ, ਕੋਈ ਨਹੀਂ। ਹਾਂਜੀ। ਚਲੋ ਠੀਕ ਹੈ ਮੰਮੀ। ਹਾਂਜੀ। ਓ
ਕਿਹਦਾ ਫੋਨ?
ਪਿੰਡੋਂ ਡਿਆ ਸੀ ਆਉਣ ਮੰਮੀ ਦਾ, ਕਹਿੰਦੇ ਜੀ ਨੀ ਲੱਗਣ ਡਿਆ।
ਹਾਂ, ਜੀ ਨਹੀਂ ਲੱਗਦਾ। ਤੈਨੂੰ ਨੀ ਪਤਾ ਕਿਉਂ ਨੀ ਜੀ ਲੱਗਣ ਡਿਆ? ਕੰਮ ਨੂੰ ਰੋਂਦੀਆਂ ਹੀ।
ਉਹ ਨਹੀਂ ਮੰਮੀ।
ਓਦਾਂ ਨੀ ਇਹਦਾ ਜੀ ਲੱਗਦਾ, ਵੇਖੀ ਮੈਂ ਮੋਮੋ ਠਗਣੀ।
ਨਾ ਵੀ ਲੱਗਦਾ ਹੋਊਗਾ, ਐਡੀ ਵੀ ਕਿਹੜੀ ਗੱਲ ਵਾ।
ਆਹੋ ਆਹੋ।
ਲੈ, ਆਂਟੀ ਆ ਗਏ ਜੀ।
ਇੱਥੇ ਗੱਪਾਂ ਮਾਰਦੀ ਰਿਹਾ ਕਰ ਮਾਂ ਨਾਲ ਹੀ, ਚੰਗਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਇਹ ਨੀ ਵੀ ਪੇਕਿਆਂ ਦੇ ਆਈ ਆ ਤੇ ਚੱਲ ਹੋ ਹੀ ਆਵਾਂ, ਹੋਰ ਨੀ ਕਿਤੇ ਤੇ ਮੇਰੇ ਵੱਲ ਹੀ ਆ ਜਾ ਕਰ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਾਣੀ ਪੀਣਾ ਆਂਟੀ?
ਹਾਏ ਨੀ ਪਾਣੀ ਨੀ ਭੈਣਾ, ਇੱਧਰ ਵੇਖ ਨੀ, ਮੌਸਮ ਵੇਖ।
ਲਿਆ ਕੇ ਦੇ, ਪੁੱਛ ਕੇ ਦਈਦਾ ਬਸ ਦੇਣ।
ਬਹਿ ਜਾ।
ਮੈਂ ਤਾਂ ਹੀ ਤੇ ਪੁੱਛਿਆ ਸੀ।
ਕੋਈ ਨੀ, ਫੇਰ ਵੀ ਏਡੀ ਦੂਰੋਂ ਚੱਲ ਕੇ ਆਈ ਦੋ।
ਨਹੀਂ, ਰਹਿਣ ਦੇ, ਪਾਣੀ ਨਹੀਂ ਪੀਣਾ।
ਜਾਣਾ ਜੂਣਾ ਇਹਨੇ ਕਿਸੇ ਦੇ ਘਰ ਕੀ ਆ? ਆ 4 ਦਿਨ ਹੀ ਆਏ ਨੂੰ ਹੋਏ ਤੇ ਸੱਸ ਦਾ ਮਗਰ ਫੋਨ ਆ ਗਿਆ ਈ, ਸਾਡਾ ਜੀ ਨਹੀਂ ਲੱਗਦਾ। ਮੈਂ ਕਿਹਾ ਜੀ ਨਹੀਂ ਲੱਗਦਾ, ਕੰਮ ਨੂੰ ਰੋਂਦੀਆਂ ਹੀ।
ਏਦਾਂ ਦੇ ਨਾ ਕੰਮ ਕਰਿਆ ਕਰ।
ਨਾ ਵੀ ਲੱਗਦਾ ਹੋਊਗਾ ਹਨਾ ਆਂਟੀ?
ਆਹੋ।
ਨਹੀਂ ਵੀ ਤਾਂ ਲੱਗਦਾ।
ਨਹੀਂ, ਜੇ ਨਾ ਫੋਨ ਕਰਨ ਤਾਂ ਵੀ ਤੂੰ ਰੋਣਾ ਵਾ ਵੀ ਹਾਏ ਫੋਨ ਨਹੀਂ ਕਰਕੇ ਪੁੱਛਿਆ।
ਆਹੋ।
ਏਦਾਂ ਦੇ ਵੇਖ ਆ ਕਿੱਦਾਂ ਦੀਆਂ ਗੱਲਾਂ ਕਰਦੀ ਹੈ।
ਨਹੀਂ, ਉਹਨੂੰ ਮੈਂ ਜਾਣਦੀ ਆ ਨਹੀਂ, ਉਹ ਜਿੱਥੋਂ ਉਹ ਬੋਲਦੀ ਆ।
ਤੇ ਤੈਨੂੰ ਨੀ ਉਹ ਜਾਣਦੀ ਆ? ਕਿੱਦਾਂ ਦੀਆਂ ਗੱਲਾਂ ਕਰਦੀ ਐ।
ਗੱਲ ਪਤਾ ਕੀ ਆ? ਵੀ ਮੰਮੀ ਦਾ ਘੱਲਣ ਨੂੰ ਹੀ ਜੀ ਨਹੀਂ ਕਰਦਾ, ਜੀ ਇਹਨਾਂ ਦਾ ਨਹੀਂ ਨਾ ਲੱਗਣਾ ਮਗਰੋਂ।
ਪ੍ਰਾਹੁਣਾ ਤਾਂ ਹੁਣ ਬਾਹਰ ਆ ਤੇ ਉੱਥੇ ਇਹਨੇ ਕੀ ਕਰਨਾ?
ਨਹੀਂ, ਜੇ ਇੱਜ਼ਤ ਕਰਦੇ ਨਾ ਪਿਛਲੇ ਤੇ ਚੰਗੀ ਉੱਥੇ ਤੇ ਰਹਿਣ ਦਿਆ ਕਰ, ਤੂੰ ਕਿ ਗੱਲ ਨਾ ਲਾ ਕੇ ਤੰਗੀ
ਇਸ ਤੇ ਇਹੋ ਹੀ ਆ ਵੀ ਸਾਰਾ ਕੰਮ ਇਹਦੇ ਹੱਥਾਂ 'ਚ ਹੀ ਆ।
ਵੇਖਾਂ ਹਾਂ ਕਿਤੇ ਕਿੱਦਾਂ ਦੇ ਗੱਲਾਂ ਨਹੀਂ ਮੈਨੂੰ ਤੇਰੀਆਂ ਚੰਗੀਆਂ।
ਉਹ ਕੁਛ ਨਹੀਂ ਹੁੰਦਾ ਮੰਮੀ, ਫਿਰ ਕੀ ਆ, ਕੰਮ ਵਾ ਤੇ ਕੰਮ ਤੇ।
ਸਾਡਾ ਹੀ ਰਿਆ ਕਰ ਆਵੇ, ਜਾ ਤੂੰ ਵੀ ਉਹਦੀ ਸਾਈਡ ਦਿੰਨੀ ਆ।
ਵੇਖਾਂ ਸੜੀ ਪੈਣ ਡਈ, ਪਤਾ ਨੀ ਕਿਉਂ ਇੰਨੀ ਸੜੀ ਬਲੀ ਕਿਉਂ ਆਈ।
ਹਾਂ, ਤੂੰ ਘਰ ਦੀ ਸੁਣਾ।
ਘਰ ਤੇ ਠੀਕ ਵਾ, ਤੇ ਮੈਂ ਕਿਹਾ ਵੀ ਤੂੰ ਤਾਂ ਨਿਕਲਦਾ ਨਹੀਂ ਆ ਤੇ ਮੈਂ ਹੀ ਆ ਜਾਨੀ।
ਨਹੀਂ, ਮੈਨੂੰ ਤਾਂ ਤੂੰ ਕੋਈ ਪੁੱਛ ਹੀ ਨਾ ਭੈਣੇ, ਮੈਂ ਕੀ ਇੱਥੇ ਨਿਕਲਣਾ, ਮੈਨੂੰ ਤਾਂ ਹੋਰ ਹੀ ਇੱਥੇ ਸਿਆਪੇ ਪਏ ਰਹਿੰਦੇ, ਮੈਨੂੰ ਤਾਂ ਸਾੜ ਕੇ ਰੱਖ ਦਿੱਤਾ ਇਹਨਾਂ ਨੇ।
ਤੂੰ ਕਦੀ ਵੀ ਮੈਨੂੰ ਚੱਜ ਦੀ ਗੱਲ ਦੱਸੀ ਆ ਵੀ ਅਸੀਂ ਏਦਣ ਸੁਖੀ ਸੀ? ਜਿੱਦਣ ਤੂੰ ਚੰਗਾ ਚੋਖਾ ਖਾਵੇ ਉਦਣ ਮੈਨੂੰ ਯਾਦ ਨਹੀਂ ਕਦੀ ਕੀਤਾ। ਏਦਾਂ ਦੇ ਸੜ ਪੜੇੜੇ ਜਿਹੜੇ ਉਹ ਮੇਰੇ ਤੋਂ ਮੱਥੇ ਮਾਰਦੀ ਨਹੀਂ ਪਿਆ ਹੋਇਆ।
ਹੁਣ ਜੋ ਕੋਈ ਹੋਈ ਬੀਤੀ ਉਹ ਤੇਰੇ ਗਾੜੀ ਮੈਂ ਦੱਸਣੀ, ਹੋਰ ਤੈਨੂੰ ਮੈਂ ਕੀ ਦੱਸਾਂ? ਆਵਾਂ ਤੇ ਮੈਂ ਤਾਂ ਹੀ ਨਾ ਵੀ ਬੜੀਆ ਮੈਂ ਘਰੋਂ ਸੁਰਖਰੂ ਆ ਤੇ ਮੈਂ ਚਾਹ ਹੱਸਦੀ ਖੇਡਦੀ ਮੈਂ ਨਟਕ ਮੇਲਾ ਵਾਂ।
ਝੂਠਾ ਹੀ ਕਿਤੇ ਕਹਿ ਦਿਆ ਕਰ ਵੀ ਚੰਗੇ ਅਸੀਂ ਆਪਣੇ ਘਰੋਂ।
ਚੰਗੇ ਨੂੰ ਚੰਗਾ ਹੀ ਆ, ਗੋਲੀ ਕਿਹੜੀ ਵੱਜੀ ਸਾਨੂੰ ਓਦਾਂ।
ਹਰ ਵੇਲੇ ਆ ਉਹ ਹੋ ਗਿਆ ਜੇ ਹੋ ਗਿਆ।
ਜੇ ਮੈਂ ਨੀ ਆਉਂਦੀ ਤੇ ਤੂੰ ਕਿਹੜੀ ਆਉਂਦੀ ਆ?
ਨਹੀਂ, ਮੈਂ ਤੇ ਆ ਹੀ ਗਈ ਆ, ਤੂੰ ਕਿਹੜੇ ਮੈਨੂੰ ਮੱਥੇ ਪੀਨੇ ਉਹਦਾ ਭੇਜਿਆ ਸੀ ਤੇ ਫੇਰ ਮੈਂ ਆਈ, ਮੈਂ ਆ ਹੀ ਗਈ ਆ।
ਚੱਲ ਕੋਈ ਨੀ, ਗੁੱਸਾ ਨਾ ਕਰ, ਆਉਂਗੀ।
ਜੇ ਦਿਆ ਨਾ ਕਰ ਮੇਰੇ ਨਾਲ।
ਨੀ ਮੈਂ ਤੁਹਾਡੇ ਘਰ ਕੀ ਸਵਾਹ ਆਉਣਾ ਵਾ? ਇੱਥੇ ਤੇ ਮੇਰੇ ਘਰ ਨੂੰ ਸੰਨਾਂ ਲੱਗੀਆਂ ਵਾ।
ਹੁਣ ਕਾਹਦੀਆਂ ਸੰਨਾਂ ਲੱਗੀਆਂ ਤੈਨੂੰ?
ਸਾਡੀ ਦੇ ਨੀ ਗੱਲ, ਉਦੋਂ ਤੇਰੀ ਨੂੰਹ ਨੂੰ 1000 ਦੇਤਾ, ਉਦੋਂ ਪੁਆੜੇ ਪਏ, ਉਹ ਮਹੀਨਾ ਹੀ ਕਲੇਸ਼ ਚੱਲਦਾ ਰਿਹਾ। ਹੁਣ ਆਪਣੇ ਭਰਾ ਨੂੰ ਕਿਤੇ ਇਹਨੇ ਮੇਰੇ ਤੋਂ ਚੋਰੀ 20,000 ਦਿੱਤਾ ਈ ਓ।
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਠੀਕ ਠਾਕ ਆ?
ਹਾਂਜੀ, ਠੀਕ ਆ।
ਹਾਂ, ਕੀ ਕਰਨ ਡਈ ਆ?
ਬਸ ਕੁਛ ਵੀ ਨਹੀਂ, ਮੈਂ ਲਿਆਉਣੀ ਚਾਹ ਬਣਾ ਕੇ ਬਹੁਤ।
ਚਾਹ ਨਾ ਤੂੰ ਅੱਜ ਮੇਰੇ ਵਾਸਤੇ ਬਣਾਈਂ।
ਕਿਉਂ, ਕੀ ਗੱਲ?
ਨਹੀਂ, ਮੈਂ ਨਹੀਂ ਪੀਣੀ, ਮੈਂ ਦਵਾਈ ਖਾਣ ਡਈ, ਮੈਂ ਚਾਹ ਛੱਡੀ ਆ।
ਚਲੋ ਫਿਰ ਗੱਪਾਂ ਮਾਰੋ।
ਆਹੋ, ਤੂੰ ਤੇ ਕਦੇ ਆਪਣੀ ਸੱਸ ਨੂੰ ਘਲਾਉਣਾ ਨਹੀਂ ਆ ਤੇ ਐਵੇਂ ਬੋਲੀ ਜਾਂਦੀ ਆ। ਨੀ ਕੁੜੀ ਮਗਰ ਆਉਣ ਡਈ ਆ ਤੇ ਤੂੰ ਜੋ ਮੂੰਹ ਆਉਂਦਾ ਉਹ ਬੋਲੀ ਜਾਂਦੀ। ਵੇਖ ਲਿਆ ਕਰ ਆਲਾ ਦੁਆਲਾ, ਮੁੜ ਕੇ ਕਹਿਣਾ ਖਰੇ ਮੇਰੇ ਵੱਲੋਂ ਕਹਿਣਾ ਇਹੋ ਸਿਖਾਲ ਕੇ ਜਾਂਦੀ ਆ।
ਨੀ ਜਾਂ ਤੂੰ ਡਰਦੀ ਆ ਕਿ ਮੈਂ ਨਹੀਂ ਡਰਦੀ ਕਿਸੇ ਕੋਲੋਂ? ਇਹਨਾਂ ਦੇ ਡਰਾਵੇ ਨੇ ਤੇ ਮੈਨੂੰ ਅੱਗੇ ਇੱਥੋਂ ਤੱਕ ਲਿਆਂਦਾ ਹੈਂ।
ਡਰਨ ਦੀ ਨਹੀਂ ਗੱਲ ਹੈਗੀ, ਪਤਾ ਫੇਰ ਵੀ ਵੇਖ ਜਾਂਚ ਕੇ ਗੱਲ ਕਰਨੀ ਚਾਹੀਦੀ ਆ। ਇਹ
ਮੈਂ ਨਹੀਂ ਕਰਦੀ ਹੁੰਦੀ ਵੇਖ ਜੇਖ ਕੇ। ਤੂੰ ਮੇਰੀ ਗੱਲ ਸੁਣ ਗਾੜੀ ਜਿਹੜੀ ਮੈਂ ਦੱਸਣ ਲੱਗੀ ਤੈਨੂੰ। ਉਦੋਂ ਦਿੱਤਾ 1000 ਤੁਹਾਨੂੰ, ਉਹ ਵੀ ਮੁੱਕਰ ਗਈ। ਤੂੰ ਵੀ ਇੱਥੇ ਜਿੱਦਦੀ ਹੁੰਦੀ ਸੀ, ਮੇਰੀ ਨੂੰਹ ਨੇ ਨਹੀਂ ਲਿਆ। ਹੁਣ ਇਹਨੇ ਪਤਾ ਨਹੀਂ ਕਿੱਦਾਂ ਇਹਨੇ ਕਰ ਕਰਾ ਕੇ, ਮੈਂ ਨਾ ਦੁੱਧ ਚੋਂ ਹਿਸਾਬ ਨਾ ਮਿਲ ਚੋਂ ਹਿਸਾਬ ਗੰਨਾ ਕੱਢਦਾ, ਕਿਸੇ ਚੀਜ਼ ਚੋਂ ਮੈਂ ਹਿਸਾਬ ਨਹੀਂ ਲੈਣੀ। ਇਹਨਾਂ ਕਰ ਕਰਾ ਕੇ ਤੇ ਇਹਨੇ ਆਪਣੇ ਭਰਾ ਨੂੰ ਦੇਤਾ 20,000।
ਅੱਛਾ, ਕਦੋਂ ਦਾ ਕੁੜੇ?
ਜਾਣੇ ਬਲਾ ਮੇਰੀ, ਮੈਨੂੰ ਕੀ ਪਤਾ ਕਦੋਂ। ਉਹ ਤੇ ਉਦਣ ਪਤਾ ਲੱਗਾ ਖੜੇ ਚੋਰੀ ਤੇ ਦੇ ਗਏ ਸਾਧੀ।
ਹਾਂ, ਤੇ ਫੇਰ ਸੱਚੀ ਰੋਣ ਡਈ ਸੰਨਾਂ।
ਉਹ ਤੇ ਭਰਜਾਈ ਦਾ ਭਲਾ ਹੋਵੇ ਜਿਹਨੇ ਮੇਰੇ ਹੁੰਦਾ ਕੱਢ ਦਿੱਤੇ, ਉਹ ਤੋਂ 20,000 ਮੇਰੇ ਹੱਥ ਚ ਆ ਗਿਆ ਵਾ। ਜੇ ਉਹ ਨਾ ਮੇਰੇ ਹੁੰਦਾ ਦੱਸ ਦੇ ਤੇ ਉਹਨੇ ਘੁੱਟ ਲੈਣਾ ਸੀ।
ਇੰਨੀਆਂ ਹੇਰਾ ਫੇਰੀਆਂ ਆਹ ਤੇ ਇਹੋ ਪੱਕੀ ਸੰਨ ਵਾਲੀ ਗੱਲ। ਨਹੀਂ ਕਿਤੇ ਹੁਣੇ ਹੀ ਏਦਾਂ ਦੋ ਦੋ ਵੱਖ ਵੱਖ ਪੱਲੇ ਹੋ ਗਏ ਤੇ ਕੀ ਬਣਨਾ ਘਰ ਦਾ? ਉਹੋ ਹੀ ਆ ਜਿਹੜਾ ਤੂੰ ਆ ਮਹਿਲ ਮਾੜੀਆਂ ਬਣਾ ਛੱਡੀਆਂ ਵਾ।
ਸਾਰੀ ਜਾਇਦਾਦ ਮੇਰੀ, ਕਿਤੇ ਜਾਣਾ ਉਹਨੂੰ ਘੱਲ ਦਿੰਦੀ, ਜਾ ਪੁੱਛਿਆ, ਆਪ ਨਹੀਂ ਇਹਨੇ ਗਾਂਹ ਆਉਣਾ। ਹੈਂ, ਉਦਣ ਫਿਰ ਆਈ ਇਹਦੀ ਵੱਡੀ ਭਰਜਾਈ, ਉਹਨੂੰ ਦੱਸੀਆਂ ਖੋਲ ਖੋਲ ਕੇ। ਹੈਂ, ਉਹ ਮਾਫੀ ਮੰਗਣ ਆਈ ਇਹਦੀ ਖਾਤਰ। ਕੀਤੀਆਂ ਹੋਣਗੀਆਂ ਗੱਲਾਂ ਕਿ ਉਧਰ ਉਧਰ ਹੀ ਵੀ ਆਹ ਗੱਲ ਹੋ ਗਈ, ਮੈਂ ਹੁਣ ਮੂੰਹ ਦੇਣ ਜੋਗੀ ਨਹੀਂ, ਮੈਂ ਕਿੱਦਾਂ ਉਹਦੇ ਸਾਹਮਣੇ ਹੋਵਾਂ, ਮੈਂ ਕਿੱਦਾਂ ਐ ਹੋਵਾਂ।
ਹੈਂ? ਤੂੰ ਕੀ ਕਹਿੰਦੀ ਵੀ ਮੈਂ ਕੁੜੀ ਨਾਲ ਕਰ ਸਕਦੀ ਤੇ ਉਹ ਨਹੀਂ ਆਪਣੇ ਪਿਛਲਿਆਂ ਨਾਲ ਕਰ ਸਕਦੀ? ਇਹ ਕਿਹੜੀ ਐਡੀ ਵੱਡੀ ਗੱਲ ਵਾ?
ਅਸੀਂ ਆਪਣੀ ਧੀ ਨਾਲ ਨਾ ਉਹਨੇ ਕਦੀ ਹੇਰਾ ਫੇਰੀ ਕੀਤੀ ਨਾ ਮੈਂ, ਨਾ ਇੱਥੇ ਉਹਨੇ ਮੇਰੇ ਕੋਲ ਚੋਰੀ ਖਾਣੇ ਸਾਧੀ ਦਊਂ।
ਜਾਣਦੀ ਮੈਂ ਤੈਨੂੰ ਜਿਹੜੀ ਤੂੰ।
ਉਧਰੋਂ ਲਿਆ ਕੇ ਉਹਨੇ ਕਦੀ ਫੜਾਏ ਸਾਨੂੰ?
ਨਨਾਣ ਨੂੰ ਤੂੰ ਨਹੀਂ ਪੱਲੇ ਬੱਧਾ ਤੇ ਗੱਲਾਂ ਕਰਦੀ।
ਏਦਾਂ ਹੀ ਆ, ਜਿਹਦੇ ਘਰ ਹੋਣਾ ਉਹਨੂੰ ਪਤਾ ਵਾ, ਆਪਣਾ ਝੱਗਾ ਚੁੱਕਿਆ ਆਪਣਾ ਢਿੱਡ ਨੰਗਾ ਹੁੰਦਾ ਵਾ।
1000 ਰੁਪਈਏ ਦੀ ਜਿਹੜੀ ਤੂੰ ਗੱਲ ਕਰਦੀ, ਨੂੰਹ ਮੇਰੀ ਨੇ ਦਿੱਤਾ, ਉਹ ਮੈਨੂੰ ਤੂੰ ਪੁੱਛ ਕੇ ਦਿੱਤਾ ਸੀ ਤੇ ਜਾਂ ਮੈਨੂੰ ਤੇ ਪਤਾ ਵੀ ਨਹੀਂ ਖੁਸੜੀ ਨੂੰ।
ਤੇ ਇਹੋ ਗੱਲਾਂ ਤੇ ਮੈਂ ਰੋਣ ਡਈ।
ਤੂੰ ਜੀ ਕਹਿੰਦੀ ਆ ਵੀ
1000 ਰੁਪਈਆ ਦੇਣ ਲੱਗੀ ਨੇ ਇਹਨੇ ਨੀ ਪੁੱਛਿਆ, 20,000 ਦੇਣ ਲੱਗੀ ਨੇ ਨੀ ਪੁੱਛਿਆ, ਮੇਰੀ ਵਰਤ ਇੱਥੇ ਕਾਹਦੀ ਆ?
ਖਿਜਿਆ ਨਾ ਕਰ ਇੰਨਾ, ਚੰਗਾ? ਚਿੱਪ ਕੇ ਰੱਖ ਜਰਾ ਉਹਨੂੰ, ਰੌਲਾ ਨਾ ਪਾਇਆ ਕਰ, ਤਾਂਹ ਨੂੰ ਬਾਗੜਦੀ ਆ ਤਾਂਹ ਨੂੰ।
ਹਾਂ, ਏਦਾਂ ਬਾਗੜਨਾ। ਚੁੱਪ ਕਰ, ਆ ਗਈ ਆ। ਇਹ ਰੱਖਣਾ ਚੁਗਲੀਆਂ ਕਰਦੀ ਰਹਿੰਦੀ ਮੇਰੀਆਂ।
ਨਹੀਂ, ਮੈਂ ਤੇ ਗੱਲ ਕਰਦੀ ਸੱਚੀ, ਮੈਂ ਉਹ ਤੋਂ ਵਿਚਾਰੀ ਤੋਂ ਕਿਹੜੀ ਚੁਗਲੀ ਕਰਨੀ ਆ। ਮੈਂ ਤੇ ਇਹੋ ਆਨੀ ਵੀ ਰਲ ਮਿਲ ਕੇ ਕੁੜੀਏ ਰਿਹਾ ਕਰ।
ਆ ਵੇ ਕਿੱਦਾਂ ਖਪਣ ਡਈ ਆ, ਕੀ ਹੋਇਆ ਵਾ ਪੈਸੇ ਦਾ?
ਉਹ ਨਹੀਂ ਨਹੀਂ ਆਂਟੀ, ਮੈਂ ਤੇ ਤੁਹਾਨੂੰ ਪਤਾ ਹੀ ਆ ਘਰ 'ਚ ਇਦਾਂ ਦਾ ਕਦੀ ਕੋਈ ਕੰਮ ਕੀਤਾ ਹੀ ਨਹੀਂ ਆ। ਚਲੋ ਮੈਂ ਮੰਮੀ ਕੋਲ ਮਾਫੀ ਮੰਗੀ, ਮੰਮੀ ਹੁਣ ਗੱਲ ਛੱਡਦੇ ਹੀ ਨਹੀਂ ਆ ਵੀ ਮੇਰੇ ਕੋਲ ਗਲਤੀ ਹੋ ਗਈ ਆ। ਉਹ ਮੇਰੇ ਭਰਾ ਨੂੰ ਲੋੜ ਸੀ, ਉਹਨੇ ਪਾ ਤੇ ਛੇਤੀ ਦੇਣੇ ਸੀ ਵਿਚਾਰੇ ਨੇ, ਤੇ ਚੱਲ ਥੋੜਾ ਟਾਈਮ ਪਾ ਕੇ ਮਤਲਬ ਦੇਣ ਆ ਗਿਆ। ਤੇ ਮੇਰੀ ਨਿੱਕੀ ਭਾਬੀ ਥੋੜੀ ਜਿਹੀ ਹੋਰ ਤਰ੍ਹਾਂ ਦੀ ਆ, ਉਹਨੇ ਆਣ ਕੇ ਮੰਮੀ ਨੂੰ ਹੀ ਦੱਸਤਾ ਵੀ ਪੈਸੇ ਲਏ, ਮੈਂ ਇਹਨਾਂ ਨੂੰ ਹੀ ਦੇਣੇ ਸੀ।
ਕੀ ਪਤਾ ਵੀ ਪਵਾੜੇ ਪਾਉਣਾ, ਉਹ ਗੱਲ ਪਵਾੜੇ ਪਾ ਕੇ।
ਨੀ ਉਹ ਮੇਰੀ ਹੱਕ ਦੇ ਹੀ ਤਾਂ ਉਹ ਮੈਨੂੰ ਪਤਾ ਲੱਗ ਗਿਆ ਈ, ਉਹ ਤਾਂ ਸਾਹਮਣੇ ਦੇ ਕੇ ਗਈ। ਜੇ ਹੁੰਦੇ ਚੋਰੀ ਦੇ ਤੇ ਉਹ ਨਾ ਦੱਸਦੀ।
ਹਾਏ ਹਾਏ ਨੀ
ਮੇਰੇ ਹੱਕ ਦੀ ਕਮਾਈ ਦੇ, ਮੇਰੀ ਕਮਾਈ ਦੇ ਗੰਨਾ ਮਿਲ ਚ ਗਿਆ, ਦੁੱਧ ਪਾ ਪਾ ਗੋਹਾ ਮੈਂ ਮਿੱਧਦੀ,
ਲੈ, ਤੇ ਉਹ ਨੀ ਮਿੱਧਦੀ,
ਧਾਰਾਂ ਮੈਂ ਕੱਢਾਂ, ਇਹ ਅੰਦਰੇ ਸਵਾਣੀ।
ਉਹ ਨੀ ਕੱਢਦੀ। ਲੈ ਤੇ ਹੋਰ ਬਾਹਰ ਨਿਕਲ ਜੇ ਹੁਣ।
ਮੇਰਾ ਹੱਥ ਦੋਦਾ ਤੇ ਮੇਰਾ ਗੁੱਟ ਦੋਦਾ, ਧਾਰ ਨਹੀਂ ਨਿਕਲਦੀ, ਚਾਹ ਨਹੀਂ ਹੁੰਦਾ।
ਤੇ ਤੂੰ ਦੇ ਸਾਨੂੰ ਸਾਰੀ ਸਬੁਰਦਦਾਰੀ ਤੇ ਭਲਾ ਨਾ ਕਰਦੀ ਆ ਕੰਮ। ਏਦਾਂ ਦੀਆਂ ਨੀ ਗੱਲਾਂ ਕਰੀਦੀਆਂ ਹੁੰਦੀਆਂ।
ਤੇ ਮੈਂ ਇਹਦੇ ਹੱਥ ਬੱਧੇ ਆ, ਤੂੰ ਵੀ ਕਿੱਥੋਂ ਗੱਲਾਂ ਕਰਦੀ ਆ ਨੀ?
ਮੈਨੂੰ ਤੇਰੀਆਂ ਗੱਲਾਂ ਨੀ ਚੰਗੀਆਂ ਲੱਗਦੀਆਂ, ਜਦੋਂ ਤੁਹਾਡੇ ਘਰ ਆਉ ਤੁਹਾਡੇ ਇਹੋ ਰੋਣੇ ਹੁੰਦੇ ਤੁਹਾਡੇ।
ਹੈਂ, ਕਿਉਂ ਉਹਦੇ ਹੱਥ ਬੱਧੇ? ਮੈਂ ਕੰਮ ਆਪ ਕਰਿਆ।
ਤੂੰ ਕੁੜੀਏ ਧਾਰਾਂ ਆਪ ਕੱਢਿਆ ਕਰ, ਮੈਨੂੰ ਰਹਿਣ ਦਿਆ ਕਰ, ਭਲਾ ਵੇਖਦੇ ਕਿੰਨੀ ਗਿੱਠ ਵੱਜ ਜਾਂਦੀ ਆ।
ਨਹੀਂ ਨਹੀਂ ਆਂਟੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਆ। ਹੁਣ ਝਾੜੂ ਪੋਚਾ, ਰੋਟੀ ਪਾਣੀ, ਸਬਜ਼ੀ ਬਣਾਉਣੀ, ਬੈੱਡ ਸੀਟਾਂ ਧੋਣੀ, ਸਾਰਾ ਕੰਮ ਕਰ ਲੈਂਦੀ ਆ ਆਂਟੀ, ਸਿਰਫ ਮੈਨੂੰ ਇੱਕ ਧਾਰਾਂ ਹੀ ਨਹੀਂ ਕੱਢਣੀਆਂ ਆਉਂਦੀਆਂ। ਉਹ ਤਾਂ
ਕੰਮ ਵਾਲੀ ਨੀ ਲਾਈ
ਕੰਮ ਵਾਲੀ ਦੋ ਚੰਗੀਆਂ ਭਲੀਆਂ, ਕੰਮ ਵਾਲੀ ਤੀਜੀ ਹੋਰ ਲਾ ਲਈ ਐ।
ਤੇ ਫੇਰ ਕਰਦੀ ਤੇ ਹੈ ਹੀ ਆ ਨਾ। ਨੀ ਸਵਾਹ ਨਾ ਪਾ ਦਿਆ ਕਰ ਚੰਗਾ, ਨੌਵਾਂ ਧੀਆਂ ਥੋੜੀ ਬਹੁਤੀ ਸੋਭਾ ਵੀ ਦਿਆ ਕਰ।
ਕੋਈ ਨੀ ਗੋਬਿੰਦ ਪਾ ਤੇ ਚੌਂਕੇ ਦਾ ਕਿੰਨਾ ਕੁ ਮੈਂ ਵੀ ਕਰ ਕਰ ਇਹੋ ਹੀ ਥੱਕੀ ਆ।
ਲੈ
ਹੈਂ, ਹੁਣ ਇਹ ਚੌਂਕੇ ਦਾ ਕਰ ਲੈਂਦੀ, ਫਿਰ ਮੂਤਲਾ ਪੁਤਲਾ ਕਰਨੀ ਨੀ ਛਾਂ ਤੇ, ਨਾ ਇਹ ਕਰੇ ਤੇ ਨਾ ਮੈਂ ਕਰਾਂ। ਫਿਰ
ਤੇ ਫੇਰ ਤੂੰ ਇੰਨਾ ਬਾਗੜਦੀ ਕਿਉਂ ਤਾਂ ਨੂੰ ਕਿ ਜਾਂਦੀ ਆ? ਤੈਨੂੰ ਤੇ ਮੈਂ ਕਹਿਣ ਡਈ ਵੀ ਭੈਣਾ ਅਰਮਾਨ ਦੇ ਨਾਲ ਬਹੁ ਨਾ ਕਲਾ ਪਾਇਆ ਕਰੋ।
ਮੈਂ ਦੇਣ ਤੋਂ ਵੀ ਨੀ ਆਂਦੀ ਪੈਸੇ ਦਿੱਤੇ, ਪਰ ਮੈਨੂੰ ਪੁੱਛਣ ਦਾ ਫਰਜ਼।
ਉਹ ਗਲਤੀ ਹੋ ਗਈ ਮੰਮੀ, ਮੰਨਦੀ ਤੇ ਹੈਗੀ ਆ ਮੈਂ, ਗਲਤੀ ਹੋ ਗਈ ਆ।
ਲੈ ਕੁੜੀ ਦਾ ਕਹਿਣ ਡਈ ਵੀ ਗਲਤੀ ਹੋ ਗਈ ਆ।
ਮੇਰਾ ਇੰਨਾ ਵੀ ਨਹੀਂ ਹੱਕ ਹੈਗਾ ਕਿ ਮੈਂ ਕਿਸੇ ਨੂੰ 10-20 ਹਜ਼ਾਰ ਰੁਪਈਆ ਦੇ ਦਾਂ?
ਨਹੀਂ ਹੈਗਾ ਵਾ, ਹੈਗਾ ਹੈਗਾ ਕੁੜੀਏ।
ਇੱਕ ਗਲਤੀ ਦੂਜੀ ਹੋ ਗਈ, ਤੀਜੀ ਹੋ ਗਈ, ਤਾਂ ਵੀ ਆਖਣਾ ਗਲਤੀ ਹੋ ਗਈ, ਮਾਫੀ ਮੰਗ ਲਈ।
ਚੱਲ ਹੁਣ ਜਦੋਂ ਕਹਿਣ ਡਈ ਆ ਨਾ, ਜੇ ਮੁੜ ਕੇ ਗਲਤੀ ਕਰੂ ਤੇ ਮੈਨੂੰ ਦੱਸੀ। ਏਦਾਂ ਨਾ ਕਰਿਆ ਕਰ ਚੰਗਾ, 24 ਘੰਟੇ ਤੇਰਾ ਇਹੋ ਵਿਹਾਰ ਰਹਿੰਦਾ ਵਾ, ਤੜਫਦੀ ਰਹਿੰਦੀ ਤੜਫਦੀ ਰਹਿੰਦੀ, ਕਿਸੇ ਵੇਲੇ ਚੰਗੀ ਵੀ ਬੋਲਿਆ ਕਰ ਚੰਗਾ।
ਤੜਫਣਾ ਹੀ ਆ ਜਦੋਂ ਕੋਈ ਮੰਨਦਾ ਸੁਣਦਾ ਨਹੀਂ। ਪੁੱਤ ਮੇਰਾ ਚੰਗਾ ਭਲਾ ਤੇ ਇਹਨੇ ਪਤਾ ਨਹੀਂ ਉਹਨੂੰ ਕੀ ਕੀਤਾ, ਕਿਤੇ ਮੰਨਦਾ ਹੀ ਨਹੀਂ।
ਕੀ ਕਰਨਾ ਸੀ ਉਹਨੇ?
ਲੈ ਮੰਮੀ, ਆਹ ਕੀ, ਆਹ ਕਿੱਦਾਂ ਦੀ ਗੱਲ ਕਹਿਤੀ? ਮੈਂ ਕੀ ਕਰਨਾ ਵਾ?
ਏਦਾਂ ਨੀ ਕਰੀਦਾ ਹੁੰਦਾ, ਚੰਗੇ ਨੀ ਲੱਗੀਦਾ।
ਮੰਨਦਾ ਕਿਉਂ ਨਹੀਂ? ਜਿੱਥੇ ਉਹ ਮੈਨੂੰ ਰੱਖਦਾ ਉੱਥੇ ਮੈਂ ਰਹਿ ਨਹੀਂ, ਜੇ ਇਹਨਾਂ ਨੂੰ ਵੀ ਉਹ ਆਪਣੇ ਥਾਂ ਤੇ ਰੱਖਦਾ ਵਾ।
ਲੈ
ਏਦਾਂ ਕਰਨ ਲੱਗ ਜਾਂਦੇ ਆ, ਹੁਣ ਆਇਆ ਗਿਆ ਏਦਾਂ ਕਰਨਗੇ ਤੇ ਵੇਖਣ ਵਾਲੇ ਨੇ ਕਹਿਣਾ
ਤੂੰ ਤਾਂ ਅੱਖਾਂ ਤੋਂ ਵੀ ਲੈ ਲਿਆ ਇਹਨਾਂ ਨੇ ਅੰਤਰਿਆਂ ਨੂੰ।
ਨਹੀਂ ਆਂਟੀ, ਵੇਖਣ ਵਾਲੇ ਨੇ ਕਹਿਣਾ ਪਤਾ ਨਹੀਂ ਕਿੰਨਾ ਕੁ ਸਿੰਨ ਕੇ ਰੱਖੀ ਆ।
ਉਹ ਗੱਲ ਆ, ਹੁਣ ਤੇ ਮੈਂ ਵਾ
ਹੁਣ ਕੁੜੀ ਹੈਗੀ ਆ, ਵੇਂਦੀ ਆ ਸਭ ਕੁਝ ਕੀ ਬਣ ਡਿਆ ਵਾ।
ਕੁੜੀ ਨੇ ਇਹਨੂੰ ਕਿਤੇ ਸਮਝਾਉਂਦੀ ਵੀ ਆਤਾਂ ਛੱਡ ਦੇ, ਪਹਿਲੀਆਂ ਆਤਾਂ ਛੱਡ ਦੇ।
ਉਹਨੇ ਕਿੱਥੇ ਸਮਝਾਉਣਾ ਵਾ, ਉਹ ਵੀ ਮੰਮੀ ਨੂੰ ਤਾਂ ਹੀ ਆ ਆਖੀ ਤੇ ਗੁੱਸਾ ਆਉਂਦਾ ਇਹਨਾਂ ਨੂੰ।
ਆ ਵੇਖ ਲੈ, ਵੇਖ ਲਈ ਕੂਣੀ, ਇੱਥੋਂ ਬੋਲਦੀ ਓ, ਫੇਰ ਮੈਨੂੰ ਤੂੰ ਆਖਦੀ ਨੀ ਤੂੰ ਨੀ ਚੰਗਾ ਕੂਨੀ। ਮੈਂ ਜੇ ਅੱਜ ਹੀ ਅੱਖਾਂ ਮੀਟ ਜਾਂਦਾ ਤੇ ਕੁੜੀ ਨੂੰ ਵੇਖ ਨਾ ਸਿਖਾਉਣਾ, ਇਹਨਾਂ ਵੜਨੀ ਨੀ ਦੇਣੀ।
ਕਿਉਂ ਨੀ ਵੜਨ ਦੇਣੀ? ਆਹੋ ਜ਼ਬਾਨ ਤੇ ਬਥੇਰੀ ਓਦਾਂ ਇਹਦੀ ਵੀ, ਕੀ ਪਤਾ ਤੂੰ ਕਹਿੰਦੀ 20 ਗਿਆ ਵਾ, ਕੀ ਪਤਾ ਹੁਣ 50 ਗਿਆ ਕਿ 10 ਗਿਆ ਕਿ ਕਿੰਨੇ ਗਏ। ਹੁਣ ਤੈਨੂੰ ਥੋੜਾ ਹੁਣ ਜਦੋਂ ਪਤਾ ਲੱਗ ਗਿਆ ਆਂਦੇ ਉਦੋਂ ਹੀ ਸਵੇਰਾ, ਹੁਣ ਕੀ ਪਤਾ ਕਿੰਨੇ ਪੈਸੇ ਜਾਂਦੇ ਆ। ਖਿੱਚ ਕੇ ਰੱਖ ਹਾਂ ਜਰਾ ਇਹਨੂੰ, ਕੀ ਗੱਲ ਵਾ? ਤੇ ਪੈਸੇ ਦਾ ਹਿਸਾਬ ਕਿਤਾਬ ਤੈਨੂੰ ਹੁਣ ਉਂਗਲਾਂ ਤੇ ਨਹੀਂ ਗਿਣਨੇ ਆਉਂਦੇ?
ਫੋਟੋ ਖਿੱਚਦੀ ਆ, ਮੰਨਦੀ ਕਿਤੇ?
ਤੇ ਫੇਰ ਕਿੱਦਾਂ ਹੋ ਜਾਂਦਾ ਏਦਾਂ?
ਤੂੰ ਆਖਦੀ ਐ ਨਾ ਕਰਿਆ ਕਰ, ਜੇ ਨਾ ਵੇਲਾ ਕਿੱਦਾਂ ਫੇਰ ਭੌਂਕਦੀ ਗਈ ਆ।
ਤੇ ਫਿਰ ਹੁਣ ਮੈਂ ਉਹਦੇ ਸਾਹਮਣੇ ਕੀ ਕਰਾਂ? ਮੈਂ ਤੇ ਤੈਨੂੰ ਕਹਿਣਾ, ਉਹਨੂੰ ਤੇ ਮੈਂ ਕਹਿ ਨਹੀਂ ਸਕਦੀ।
ਆਹੋ, ਉਹਦੇ ਹੁੰਦਾ ਤੂੰ ਕੋਹ ਤੇ ਮੇਰੇ ਹੁੰਦਾ ਕੋਹ। ਉਹ ਜਦੋਂ ਲਾਗੇ ਆ ਜਾਂਦੀ ਤੂੰ ਵੀ ਮਿਣ ਮਿਣ ਕਰਨ ਡੈ ਪੈਂਦੀ, ਜਦੋਂ ਚੱਲ ਜਾਂਦੀ ਤੂੰ ਵੀ ਚੱਲਣ ਡੈ ਪੈਂਦੀ।
ਤੂੰ ਕਹਿੰਦੀ ਵੀ ਤੂੰ ਛਿੱਤਰ ਖਾਣ ਡਈ ਤੇ ਹੁਣ ਮੈਂ ਵੀ ਉਹਦੇ ਕੋਲ ਖਾਵਾਂ, ਮੈਨੂੰ ਵਿਹੜੇ ਨਾ ਵੜਨ ਦੇਵੇ ਮੁੜ ਕੇ। ਨਹੀਂ, ਕਿੱਦਾਂ ਦੀਆਂ ਗੱਲਾਂ ਕਰਦੀ ਤੂੰ?
ਗੋਬਿੰਦਪਾਲ, ਹਾਂ ਨੀ ਮੈਨੂੰ ਚੰਗੀਆਂ ਲੱਗਦੀਆਂ ਭੈਣ ਤੇਰੀਆਂ ਗੱਲਾਂ। ਇਹ ਤੇ ਫਿਰ ਚੁਗਲੀਆਂ ਹੀ ਹੋ ਗਈਆਂ। ਉਹਦੇ ਹੋਇਆਂ ਤੂੰ ਚੁੱਪ ਕਰ ਜਾਂਦੀ ਆ।
ਤੇ ਕੀ ਕਰਾਂ?
ਜਦੋਂ ਚੱਲ ਜਾਂਦੀ ਤੇਰੀ ਵੀ ਚੱਲਣ ਡੈ ਪੈਂਦੀ ਲੁਤਰੋ।
ਇਹਦਾ ਮਤਲਬ ਆ ਵੀ ਹੁਣ ਮੈਂ ਵੀ ਉਹਨੂੰ ਝਿੜਕੀ ਜਾਇਆ
ਇਹ ਜਿਹਦੇ ਘਰ ਹੋਣ ਉਹਨੂੰ ਪਤਾ ਹੀ, ਦੂਜੇ ਦਾ ਤਾਂ ਹਾਸੋ ਨਾ।
ਨਹੀਂ, ਹਾਸੋ ਬਹਾਨਾ ਤਾਂ ਨਹੀਂ ਕੋਈ ਵੀ। ਚੱਲ ਤੂੰ ਇਹ ਵਾ ਵੀ ਹੁਣ ਤੂੰ ਚੱਲ ਉਹਨੇ ਕੁੜੀ ਨੇ ਮਾਫੀ ਮੰਗ ਲਈ, ਗਾਂਹ ਤੋਂ ਆਪਣਾ ਤੂੰ ਹਿਸਾਬ ਖਿੱਚ ਕੇ ਰੱਖ ਜਰਾ।
ਮਾਫੀਆਂ ਤੋਂ ਤਾਂ ਕੰਮ ਹੋ ਜਾਂਦਾ ਵਾ, ਮਾਫੀ ਮੰਗ ਕੇ ਚੰਗੇ ਭਲੇ ਹੋ ਜਾਂਦੇ ਆ। ਹਾਏ, ਕਿਤੇ ਇੰਨੀਆਂ ਦਰਦਾਂ ਹੋਣ ਡਈਆਂ ਈ ਓ, ਐਸੇ ਘਰ ਤੇ ਮਰ ਚੱਲੀ ਆ, ਕਿਤੇ ਬਣਾ ਕੇ ਨੀ ਕੁਛ ਕਦੀ ਖਾਧਾ। ਤੇ ਇਹ ਕਿਤੇ ਇਹਨਾਂ ਦੀ ਯਾਦ ਕਤਾਰੇ ਨਹੀਂ ਓ।
ਨਹੀਂ, ਮੈਨੂੰ ਗੋਲੀ ਤੋਂ ਚੇਤੇ ਆਇਆ, ਗੋਲੀ ਹੈਗੀ ਕੋਈ ਤੇ ਮੈਨੂੰ ਵੀ ਦੇ, ਮੇਰੀ ਲੱਤ ਬੜੀ ਪੀੜ ਹੋਣ ਡਈ ਆ।
ਆਹ ਮੇਰੇ ਵੱਲ ਵੇਖ, ਤੇਰੇ ਵੀ ਹੋਣ ਡੈ ਪਈ, ਜੇ ਅੰਦਰੋਂ ਪੁੱਛ, ਮੈਂ ਕਿਹੜਾ ਇੱਥੇ ਲੈ ਕੇ ਬੈਠੀ ਆ।
ਨਹੀਂ, ਇੱਥੇ ਮੰਗਾ ਦੇ।
ਨਹੀਂ, ਜਾ ਅੰਦਰ ਚੱਲ ਜਾ ਨੀ।
ਹੈ ਤਾਂ ਤੂੰ ਵੀ ਓਦਾਂ ਪਵਾੜੇ ਦੀ ਜੜ ਵਾਂ ਪੂਰੀ। ਨਨਾਣ ਨਾਲ ਕਰਦੀ ਰਹੀ ਤੇ ਤੇਰੇ ਨਾਲ ਵੀ ਹੋਣੀਆਂ ਹੀ ਆ ਹੁਣ।
ਆ ਜੋਬਨ, ਆ ਵੇਖ ਲਓ ਤੁਸੀਂ, ਫਿਰ ਤੁਸੀਂ ਕਹਿ ਦਿੰਦੇ ਜੇ। ਆ ਮਾੜਾ ਜਿਹਾ ਮੈਂ ਬਾਹਰ ਕੀ ਗਈ, ਉਹ ਮੈਂ ਮੇਥੀ ਲੈਣ ਗਈ ਹਾਂ ਤੇ ਆਂਟੀ ਆਏ ਸੀ ਤੇ ਮੰਮੀ ਉਹਦੇ ਨਾਲ ਨਿੱਕੀ ਨਿੱਕੀਆਂ ਗੱਲਾਂ ਚ ਉਹਨਾਂ ਨੇ ਮਿਹਣੇ ਜੇ, ਏਦਾਂ ਚੰਗਾ ਨਹੀਂ ਜੇ ਲੱਗਦਾ ਮੈਨੂੰ।
ਦਵਿੰਦਰ, ਮੇਰੀ ਗੱਲ ਸੁਣ, ਤੈਨੂੰ ਕਿਹੜਾ ਭੁਲੇਖਾ? ਜੇ ਉਹ ਆਈ ਤੇ ਕੋਈ ਗੱਲ ਨਹੀਂ, ਠੀਕ ਆ?
ਪਰ
ਉਹਨੇ ਉਹਨਾਂ ਕਰਨੀਆਂ ਹੀ ਆ, ਇਹ ਜਨਾਨੀਆਂ ਨੂੰ ਆਦਤ ਹੁੰਦੀ ਆ।
ਭੁਲੇਖਾ ਹੀ ਕਰਦੇ ਰਹੋ ਤੁਸੀਂ, ਚੰਗਾ ਨਹੀਂ ਲੱਗਦਾ ਏਦਾਂ ਪਤਾ।
ਨਾ ਬੋਲਿਆ ਕਰ ਇੰਨਾ, ਚੰਗਾ।
ਉਹ ਆਂਟੀ ਆਈ ਗਏ ਆ।
ਕੀ ਕਰਨ ਡਏ?
ਹਾਂ, ਕੁਛ ਵੀ ਨਹੀਂ ਆਂਟੀ, ਬਹਿ ਜਾਓ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ, ਠੀਕ ਠਾਕ?
ਹਾਂਜੀ, ਹਾਂਜੀ।
ਬਹਿ ਜਾਓ ਆਂਟੀ।
ਬਹਿਣਾ ਕੀ ਆ? ਗੋਲੀ ਦੇ ਮੈਨੂੰ, ਮੈਂ ਤਾਂ ਗੋਲੀ ਲੈਣ ਆਈ ਆ ਦਰਦਾਂ ਦੀ ਨਾ, ਮੇਰੇ ਬਹੁਤ ਲੱਤ ਪੀੜ ਹੋਣ ਡਈ ਆ।
ਉਹ ਚਲੋ ਗੋਲੀ ਤੇ ਮੈਂ ਦੇ ਦਿੰਨੀ, ਦਵਾਈ ਹੈਗੀ ਆ, ਪੱਤਾ ਲਿਆਂਦਾ ਮੈਂ, ਬਹਿ ਤੇ ਜਾਓ ਤੁਸੀਂ।
ਮੇਰੀ ਗੱਲ ਸੁਣ, ਕਿਹੜੇ ਪੈਸਿਆਂ ਦੀ ਗੱਲ ਕਰਨ ਡਈ?
ਉਹ ਆਂਟੀ, 20,000 ਰੁਪਈਆ ਮੇਰੇ ਭਰਾ ਨੂੰ ਲੋੜ ਪਈ ਸੀ ਤੇ ਮੈਂ ਦੇਤਾ। ਮੇਰੀ ਭਰਜਾਈ ਤੇ ਵੱਢਣ ਵਾਲੀ ਆ, ਆਣ ਕੇ ਸੱਸ ਦੇ ਸਾਹਮਣੇ ਹੀ ਫੜਾ ਤੇ ਪੈਸੇ ਕੱਢ ਕੇ।
ਆਹੋ, ਤੇ ਉਹਨੂੰ ਵੱਢਦੀ ਹਾਂ ਕਿ ਕਿਉਂ ਸਾਹਮਣੇ, ਜੇ ਤੇਰਾ ਸਾਰ ਹੀ ਦਿੱਤਾ ਟਾਈਮ ਤੇ ਇਹੋ ਜਿਹੇ ਪਵਾੜੇ ਪਾਉਣੇ ਸੀ? ਇਹੋ ਜਿਹੀਆਂ ਪਵਾੜੇ ਪਾਉਣ ਵਾਲੀਆਂ ਹੁੰਦੀਆਂ ਵਾ, ਕੱਖ ਨਹੀਂ ਹਾਲ ਤੁਹਾਡਾ ਵੀ। ਉਹਦੀ ਤੇ ਜੀਭ ਅੱਗੇ ਏਡੀ ਲੰਮੀ ਆ, ਉਹਨੂੰ ਮੌਕਾ ਮਿਲਣਾ ਚਾਹੀਦਾ ਗੱਲ ਕਰਨ ਦਾ।
ਉਹ ਵੀ ਗੱਲ ਕਿ
ਤੈਨੂੰ ਕਿਉਂ ਨਹੀਂ ਸਮਝ ਆਉਂਦੀ? ਨਹੀਂ, ਜਦੋਂ ਮੈਂ ਤੁਹਾਡੇ ਘਰ ਆਵਾਂ, ਤੁਹਾਡੇ ਘਰ ਇਹੋ ਹੀ ਹੁੰਦੇ ਸਿਆਪੇ, ਏਦਾਂ ਨਹੀਂ ਹੋ ਗਿਆ ਤੇ ਓਦਾਂ ਹੋ ਗਿਆ, ਓਦਾਂ ਨਹੀਂ ਹੋ ਗਿਆ ਤੇ ਓਦਾਂ ਹੋ ਗਿਆ।
ਜੇ ਕੋਈ ਆਪਣੇ ਘਰੋਂ ਸੜਿਆ ਬਲਿਆ ਆਉਂਦਾ ਤੇ ਤੁਹਾਡੇ ਘਰ ਉਹੋ ਜਿਹੀ ਗੜੀ ਹਾਂ ਗੱਲਾਂ ਹੁੰਦੀਆਂ।
ਉਹ ਆਂਟੀ, ਮੈਂ ਤੇ ਕੋਈ ਗੱਲ ਕਰਦੀ ਨਹੀਂ ਡਰਦੀ। ਉਹ ਪੈਸਿਆਂ ਤੋਂ ਹੀ ਐਡਾ ਮਸਲਾ ਚੁੱਕ ਲਿਆ ਮੰਮੀ ਨੇ। ਕੁੜੀ ਵੀ ਹੀ ਚੱਲ ਆਈ ਸੀ, ਪਤਾ ਨਹੀਂ ਹੈ ਕਿੱਥੇ ਆ, ਉੱਥੇ ਤੇ ਹੋਣੀ ਆ।
ਆਹੋ, ਉਹ
ਆ ਕੁੜੀ ਵੀ ਪਵਾੜੇ ਦੀ ਜੜ ਈ, ਉਹ ਹਫਤਾ ਹੋਇਆ ਹੀ ਆਣ ਕੇ ਬੈਠੀ ਨੂੰ। ਨਹੀਂ ਤੇ ਇਹਨੂੰ ਕੀ, ਇਹ ਨਹੀਂ ਸਮਝਾ ਸਕਦੀ ਆਪਣੀ ਮਾਂ ਨੂੰ? ਉੱਥੇ ਇਹਦੀ ਸੱਸ ਦੀ ਏਡੀ ਲੰਮੀ ਜ਼ਬੀਨ ਆ, ਓਡੀ ਇਹਦੀ ਆ।
ਹਾਏ ਹਾਏ, ਨੀ ਭੂਆ ਨੂੰ ਨਹੀਂ ਕਦੀ ਫੋਨ ਕੀਤਾ ਤੁਸੀਂ?
ਭੂਆ ਨੂੰ ਤੇ ਮੈਂ ਕਰਦੀ ਰਹਿੰਦੀ ਫੋਨ।
ਕਰਦੀ ਆ? ਸੁੱਖ ਸਾਂਦ ਪੁੱਛਿਆ ਕਰ ਚੰਗਾ।
ਨਹੀਂ, ਮੈਂ ਕਰਦੀ ਭੂਆ।
ਤੇ ਕੁੜੀ ਹੈ ਕਿੱਥੇ ਤੁਹਾਡੀ?
ਛੱਤ ਤੇ ਗਈ ਹੋਣੀ ਆ, ਪਤਾ ਨਹੀਂ ਉਹ ਹੋਣੀ ਕਿਤੇ। ਤੂੰ ਕੁੜੀ ਨੂੰ ਕਹਿਣਾ। ਆਂਟੀ, ਮੇਰੀ ਗੱਲ ਸੁਣ ਤੇ ਵੇਖ ਲੈ, ਤੁਹਾਡੇ ਸਾਹਮਣੇ ਹੁਣ ਕਿੰਨੀ ਬੇਇੱਜ਼ਤੀ ਮੇਰੀ ਕੀਤੀ ਹੈ ਮੰਮੀ ਨੇ। ਥੋੜਾ ਬਹੁਤਾ ਸਮਝਾਇਆ ਕਰੋ ਤੁਸੀਂ।
ਨਹੀਂ, ਮੈਂ ਤੇ ਵੱਢਦੀ ਬਥੇਰਾ, ਤੂੰ ਖਿੱਚ ਕੇ ਰੱਖ ਲਿਆ ਕਰ ਕਿ ਮੇਰੀ ਵਾਰੀ ਹੁਣ ਤੂੰ ਉਹ ਗਾੜੀ ਲਵਾਉਣੀ ਹੈ।
ਹਾਂ।
ਰਹਿਣ ਦਿਆ ਕਰ ਤੂੰ ਤੇ। ਨਹੀਂ ਨਹੀਂ, ਜੇ ਪੈਸੇ ਦੇਣੇ ਸੀ ਤੇ ਤੇਰੀ ਨੀ ਬੁੱਧੀ ਤੇਰੀ ਆ ਭ੍ਰਿਸ਼ਟ ਹੋ ਗਈ ਤੇਰੀ ਤੇ ਤੂੰ ਆਪਣੇ ਪੇਕਿਆਂ ਨੂੰ ਕਹਿ ਵੀ ਜਿੱਦਾਂ ਪਰਦੇ ਨਾਲ ਲਏ ਉਦਾਂ ਢੱਕ ਕੇ ਦੇ ਦਿਓ।
ਹਾਏ, ਇਦਾਂ ਹੀ ਆਖਿਆ ਸੀ ਢੱਕਣ ਢੱਕ ਕੇ ਦਿਓ।
ਹੁਣ ਜੇ ਤੂੰ ਤਗੜੀ ਆ ਤਾਂ ਤੂੰ ਹੀ ਉਹਨਾਂ ਦੀ ਕਰਨੀ ਮਜਬੂਰੀ ਪੂਰੀ, ਕਿ ਹੁਣ ਕੀ ਕਰੇ ਬੰਦਾ ਜਦ ਕੋ ਹੋਵੇ ਤਾਂ।
ਮੈਂ ਤੇ ਜਿੰਨੇ ਜੋਗੀ ਹੈਗੀ ਮੈਂ ਬਥੇਰਾ ਪਾਸਾ ਥੱਲਦੀ ਉਹਨਾਂ ਦਾ, ਤੇ ਥੱਲਣਾ ਵੀ ਪੈਣਾ ਵਾ। ਨੂੰ ਨਾ ਜਿਆਦੀ ਗੋਪੀ ਹੋਣਾ ਦੀ ਟੈਨਸ਼ਨ ਨਹੀਂ ਆ। ਗੋਪੀ ਤੇ ਚੱਲ ਆਪਣਾ ਲਈ ਫਿਰਦਾ ਵਾ, ਨੌਕਰੀ ਪੇਸ਼ਾ ਉਹਦਾ ਜਿੱਦਾਂ ਵੀ। ਚਲੋ, ਮੈਨੂੰ ਵੱਡੇ ਵੀਰ ਦੀ ਟੈਨਸ਼ਨ ਆ, ਉਹਨਾਂ ਦਾ ਮੈਂ ਬਥੇਰਾ ਪਾਸਾ ਥੱਲਦੀ ਆ। ਮੇਰਾ ਭਤੀਆ ਇੱਥੇ ਆ, ਪੜ ਜਾਣਾ ਵਾ ਤੇ ਚੱਲ ਕਿਤੇ ਨੌਕਰੀ ਮਿਲ ਜੂ ਵਿਚਾਰੇ ਨੂੰ।
ਨਹੀਂ।
ਓਦਾਂ ਮੈਨੂੰ ਇੱਕ ਗੱਲ ਇਹ ਆ ਵੀ ਮੇਰੀ ਸੱਸ ਨੇ ਨੋਕਾ ਟੋਕੀ ਨਹੀਂ ਕੀਤੀ ਇਹਨੂੰ, ਇਹ ਗੱਲੋਂ ਚੰਗੀ ਆ। ਤੇ ਨਾ ਮੇਰੀ ਨਨਾਣ ਨੇ ਮਾੜਾ ਆਖਿਆ, ਮੂੰਹ ਤੇ ਤੇ ਨਹੀਂ ਆਂਦੀਆਂ, ਪਿੱਠ ਪਿੱਛੇ ਭਾਵੇਂ ਜੋ ਮਰਜ਼ੀ ਆਂਦੀਆਂ ਰਹਿਣ।
ਨਹੀਂ, ਏਦਾਂ ਹੀ ਆ, ਜਿਹਦੇ ਸਮੁੰਦਰ ਹੋਵੇ ਨਾ, ਉਹ ਚੋਂ ਘੁੱਟ ਭਰ ਲਈਏ ਤੇ ਕੋਈ ਅਸਰ ਨਹੀਂ ਹੁੰਦਾ। ਕੋਈ ਗੱਲ ਨਹੀਂ, ਦੇ ਆਇਆ ਕਰ ਤੂੰ ਜਿੰਨਿਆਂ ਦੀ ਲੋੜ ਹੁੰਦੀ, ਉੱਥੇ ਕਿਹੜੀ ਗਿਣਤੀ ਮਾਰਨ ਡਈ।
ਆਹੋ, ਚਲੋ ਕੋਈ ਨਹੀਂ।
ਹੈਂ? ਹੈਗੀ ਗੋਲੀ ਤੇ ਦੇ ਦੇ, ਉਹਨੇ ਕਹਿਣਾ ਅੰਦਰੇ ਡੈ ਪਈ ਮੇਰੀ ਨੂੰਹ ਨਾਲ ਚੁਗਲੀਆਂ ਕਰਨ।
ਦਿੰਨੀ ਆ। ਲਓ ਆਂਟੀ, ਲਿਆਵਾਂ ਪਾਣੀ?
ਨਹੀਂ, ਮੈਂ ਬਾਹਰ ਖਾ ਲੂੰਗੀ।
ਅੱਛਾ, ਚੱਲ ਆ ਵੀ ਵਧੀਆ, ਆਂਟੀ ਦੁੱਖ ਸੁੱਖ ਸੁਣ ਲੈਂਦੀ ਮੇਰਾ।
ਵਾਹ ਭਾਬੀ ਵਾਹ, ਆ ਵੀ ਰੂਪ ਹੈਗਾ ਤੁਹਾਡਾ, ਮੈਂ ਤੇ ਅੱਜ ਹੀ ਵੇਖਿਆ। ਹੋ ਗਿਆ ਢਿੱਡ ਹੌਲਾ ਕਿ ਵਾਕਈ ਕੋਈ?